ਹੋਰ ਵਧੀਕੀਆਂ ਠੇਕੇਦਾਰਾਂ ਵੱਲੋਂ ਕੀਤੀਆਂ ਜਾ ਰਹੀਆਂ ਸਾਡੇ ਮੰਡੀਆਂ ਵਾਲਿਆਂ ਦੇ ਨਾਲ, ਉਹ ਬੰਦ ਹੋ ਗਿਆ। ਨਸ਼ਾ ਹਜੇ ਵੀ ਕੰਗ ਸਾਹਿਬ ਹੈਗਾ, ਪਰ ਜਿਹੜੇ ਆਪਣੇ ਠੇਕੇਦਾਰ ਉਹਨਾਂ ਨੇ ਅੱਖ ਰੱਖ ਲਈ ਆ, ਮੈਲੀ ਅੱਖ। ਸਰਦਾਰ ਜੀ, ਤੁਹਾਡੀ ਸਰਕਾਰ ਦਾ ਨਾਮ ਬਦਨਾਮ ਹੁੰਦਾ, ਮੈਂ ਸਿੱਧੇ
ਲੋਕਾਂ ਦੇ ਸਹਿਯੋਗ ਨਾਲ ਚੱਲਦੀ ਹੈ, ਸਰਕਾਰ ਦਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ।
ਜਾਂਦਾ ਕਿ ਉਹਨਾਂ ਨੇ ਆਪਣੀ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚੋਂ ਕੀਮਤੀ ਸਮਾਂ ਕੱਢ ਕੇ ਅੱਜ ਸਾਡੇ ਕੋਲ ਉਚੇਚੇ ਤੌਰ ਦੇ ਉੱਤੇ ਇਸ ਮੇਲੇ ਦੇ ਵਿੱਚ ਸ਼ਿਰਕਤ ਕਰੀ ਆ। ਆਮ ਆਦਮੀ
ਇਹ ਮੰਡੀ ਆ, ਇਹ ਮੰਡੀ ਬਲੌਰ ਸਿੰਘ ਜੀ ਨੂੰ ਵੀ ਪਤਾ, ਬੂਟਾ ਸਿੰਘ ਜੀ ਨੂੰ ਵੀ ਪਤਾ ਵੀ ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਇੱਕ ਵੀਰਾਨ ਜਗ੍ਹਾ ਦੇ ਉੱਤੇ ਲਾ ਕੇ ਸ਼ੁਰੂ ਕੀਤੀ, ਜਿੱਥੇ ਕਿ ਡੇਢ ਸਾਲ ਲਗਾਤਾਰ ਅਸੀਂ ਅੱਠ ਜਾਣਿਆਂ ਨੇ ਹਰ ਮਹੀਨੇ ਵੀਹ ਵੀਹ ਹਜ਼ਾਰ ਰੁਪਈਆ ਇਸ ਮੰਡੀ ਦੇ ਵਿੱਚ ਲੰਗਰ ਪਾਣੀ ਵਿੱਚ ਜਾਂ ਬਾਹਰੋਂ ਆਈਆਂ ਗੱਡੀਆਂ ਨੂੰ ਤੇਲ ਦੇਣੇ, ਜਿਹੜੇ ਸਾਡੇ ਵੀਰ ਸੌਦੇ ਕਰਵਾਉਂਦੇ ਆ ਉਹਨਾਂ ਨੂੰ ਸਪੈਸ਼ਲ ਸੱਦੇ ਦੇ ਕੇ ਸੱਦਣਾ, ਉਹਨਾਂ ਨੂੰ ਖਰਚੇ ਦੇਣੇ। ਇਹ ਮੰਡੀ ਅੱਜ ਇਸ ਏਰੀਏ ਦੇ ਗਰੀਬ ਪਰਿਵਾਰਾਂ ਦਾ ਧੁਰਾ ਬਣ ਚੁੱਕੀ ਆ, ਜਿਹੜੇ ਕਿ ਇੱਕ ਨਹੀਂ ਦੋ ਨਹੀਂ ਘੱਟ ਤੋਂ ਘੱਟ ਦੋ ਹਜ਼ਾਰ ਪਰਿਵਾਰ ਇਸ ਮੰਡੀ ਨਾਲ ਜੁੜਿਆ ਇਸ ਇਲਾਕੇ ਦਾ, ਖਾਸ ਕਰਕੇ ਦਾਖਾ ਹਲਕਾ ਤੇ ਗਿੱਲ ਹਲਕਾ, ਰਾਏਕੋਟ ਹਲਕਾ, ਜਗਰਾਉਂ ਹਲਕਾ, ਇਹ ਚਾਰ ਹਲਕਿਆਂ ਦੇ ਜਿਹੜੇ ਗਰੀਬ ਪਰਿਵਾਰ ਨੇ, ਜਿਹੜੇ ਕਿ ਆਪਣੀ ਬੱਕਰੀ ਨੂੰ ਇੱਥੇ ਲਿਆਉਂਦੇ ਆ, ਵੇਚਦੇ ਨੇ। ਜਿਹੜੀ ਇਹ ਮੰਡੀ ਦਾ ਖਰਚਾ ਪੂਰੇ ਪੰਜਾਬ ਦੀਆਂ ਮੰਡੀਆਂ ਤੋਂ ਅੱਧਾ ਖਰਚਾ, ਅੱਧਾ ਵੀ ਹੈ ਨਹੀਂ। ਕੋਈ ਐਂਟਰੀ ਨਹੀਂ ਕਾਰ ਪਾਰਕਿੰਗ ਦੀ, ਕੋਈ ਬੱਕਰੀ ਦੀ ਐਂਟਰੀ ਹੋਣ ਦਾ ਕੋਈ ਪੈਸਾ ਨਹੀਂ, ਕੋਈ ਲੰਗਰ ਦਾ ਪੈਸਾ ਨਹੀਂ। ਲੰਗਰ ਸ਼ਾਮ ਤੱਕ ਚਾਹ ਦਾ ਲੰਗਰ, ਪ੍ਰਸ਼ਾਦੇ ਦਾ ਲੰਗਰ ਫ੍ਰੀ ਸਾਰੇ ਇਹ ਪ੍ਰਬੰਧਕਾਂ ਵੱਲੋਂ। ਜਦੋਂ ਬੱਕਰੀ ਵਿਕ ਜਾਂਦੀ ਹੈ ਸਿਰਫ ਸੌ ਰੁਪਈਆ ਲਿਆ ਜਾਂਦਾ, ਉਹ ਵੀ ਲੰਗਰ ਪਾਣੀ ਵਾਸਤੇ। ਤੇ ਇਹ ਇੱਕ ਅਵਸਥਾ ਦਿੱਤੀ ਗਈ ਹੈ, ਸੁਵਿਧਾ ਦਿੱਤੀ ਗਈ ਹੈ ਗਰੀਬ ਪਰਿਵਾਰਾਂ ਨੂੰ ਕਿ ਗਰੀਬ ਪਰਿਵਾਰ ਜਿਹੜੇ ਸਾਡੇ ਨੌਜਵਾਨ ਪੜ੍ਹੇ ਲਿਖੇ, ਅਸੀਂ ਸਰਕਾਰਾਂ ਨੂੰ ਦੋਸ਼ ਦੇਣ ਲੱਗ ਜਾਂਦੇ ਹਾਂ ਕਿ ਸਰਕਾਰ ਸਾਨੂੰ ਨੌਕਰੀ ਨਹੀਂ ਦਿੰਦੀ, ਅਸੀਂ ਪੜ੍ਹ ਲਈਏ, ਅਸੀਂ ਡਿਗਰੀਆਂ ਕਰ ਲਈਏ। ਫਿਰ ਇਹ ਇਕੱਲਾ ਪੜ੍ਹ ਲੈ ਕੇ ਇਕੱਲੀ ਨੌਕਰੀ ਵਾਸਤੇ ਨਾ ਪੜ੍ਹੋ, ਬਿਜ਼ਨਸ ਕਰਨ ਵਾਸਤੇ ਪੜ੍ਹੋ, ਬਿਜ਼ਨਸ ਕਰਨ ਵਾਸਤੇ ਨੌਲੇਜ ਲਵੋ। ਅਸੀਂ ਪਿੱਟਦੇ ਹਾਂ, ਅਸੀਂ ਫ੍ਰੀ ਬਿਜ਼ਨਸ ਵਾਸਤੇ ਨੌਲੇਜ ਦਿੰਦੇ ਹਾਂ ਕਿ ਬੱਕਰੀ ਪਾਲਣ ਦਾ ਧੰਦਾ ਕਰੋ, ਆਪਣੇ ਘਰੇ ਬਹਿ ਕੇ ਕਰੋ। ਜੇ ਛੋਟੀ ਮੋਟੀ ਨੌਕਰੀ ਲੱਗੀ ਤਾਂ ਸੋਨੇ ਤੇ ਸੁਹਾਗਾ, ਨਹੀਂ ਆਪਣੇ ਬੱਚਿਆਂ ਦੇ ਵਾਸਤੇ ਰੁਜ਼ਗਾਰ ਪੈਦਾ ਕਰੋ। ਇਸੇ ਤਰ੍ਹਾਂ ਅੱਜ ਅਸੀਂ ਇਹ ਬੱਕਰੀ ਪਾਲਕ ਵੀਰਾਂ ਲਈ ਦੁੱਧ ਚਵਾਈ ਦਾ ਵੱਡਾ ਦੂਜਾ ਮੇਲਾ ਕਰਵਾਇਆ, ਜੋ ਇੰਡੀਆ ਦੇ ਵਿੱਚੋਂ ਪਹਿਲਾ ਨੰਬਰ ਅੱਜ ਪ੍ਰਾਪਤ ਕਰ ਗਿਆ। ਆਮ ਅਠਾਰਾਂ ਤੋਂ ਵੀਹ ਬੱਕਰੀਆਂ ਦੁੱਧ ਚਵਾਈ 'ਚ ਜਾਂਦੀਆਂ ਹਰੇਕ ਮੇਲੇ ਤੇ, ਪਰ ਸਾਡੇ ਮੇਲੇ ਤੇ ਇੱਥੇ ਛਿਆਲੀ ਬੱਕਰੀਆਂ ਪੰਜਾਬ ਤੋਂ ਬਾਹਰੋਂ ਵੀ, ਚੰਡੀਗੜ੍ਹ ਤੋਂ ਬੱਕਰੀ ਆ ਕੇ ਅੱਜ ਨੰਬਰ ਦੇ ਵਿੱਚ ਖੜੀ ਆ ਤੇ ਸਾਨੂੰ ਖੁਸ਼ੀ ਹੋਈ ਆ। ਤੇ ਜਿਹੜੀਆਂ ਹੋਰ ਵਧੀਕੀਆਂ ਠੇਕੇਦਾਰਾਂ ਵੱਲੋਂ ਕੀਤੀਆਂ ਜਾ ਰਹੀਆਂ ਸਾਡੇ ਮੰਡੀਆਂ ਵਾਲਿਆਂ ਦੇ ਨਾਲ, ਉੱਥੇ ਉਹ ਸਰਕਾਰ ਦਾ ਨਾਮ ਬਦਨਾਮ ਕਰਦੇ ਨੇ। ਪਰ ਸਾਨੂੰ ਪਤਾ ਕਿ ਸਰਕਾਰ ਆ ਜਿਹੜੀ, ਜਦੋਂ ਦੀ ਅਸੀਂ ਸੁਰਤ ਸੰਭਾਲੀ ਆ, ਮੇਰੀ ਪਚਵੰਜਾ ਸਾਲ ਦੀ ਉਮਰ ਹੋ ਗਈ, ਜਿਹੜੇ ਕੰਮਾਂ ਨੂੰ ਕਿਸੇ ਹੋਰ ਸਰਕਾਰ ਨੇ ਹੱਥ ਨਹੀਂ ਪਾਇਆ, ਉਹ ਭਗਵੰਤ ਮਾਨ ਜੀ ਦੀ ਸਰਕਾਰ ਨੇ ਹੱਥ ਪਾ ਲਿਆ।
ਉਹਨਾਂ ਦੇ ਨੱਥ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਇਹ ਨਹੀਂ ਕਹਿੰਦੇ ਕਿ ਨਸ਼ਾ ਬੰਦ ਹੋ ਗਿਆ। ਨਸ਼ਾ ਹਜੇ ਵੀ ਕੰਗ ਸਾਹਿਬ ਹੈਗਾ, ਪਰ ਅੱਗੇ ਜਿਵੇਂ ਸ਼ੋਰ ਸ਼ਰੇਆਮ ਵਿਕਦਾ ਸੀ, ਹੁਣ ਚੋਰੀ ਵਿਕਦਾ, ਤੇ ਉਹ ਵੀ ਤੁਸੀਂ ਖੱਡਾਂ 'ਚ ਹੱਥ ਪਾ ਕੇ ਕੱਢ ਲੈਣਾ। ਪਰ ਅਸੀਂ ਤੁਹਾਡੇ ਨਾਲ ਆ, ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜਿਹੜੇ ਆ ਗਰੀਬ ਪਰਿਵਾਰ ਨੇ, ਇਹਨਾਂ ਨੇ ਪਹਿਲਾਂ ਵੀ ਤੁਹਾਨੂੰ ਵੋਟਾਂ ਪਾਈਆਂ, ਆਉਣ ਵਾਲੇ ਸਮੇਂ ਵਿੱਚ ਵੀ ਤੁਹਾਡੇ ਨਾਲ ਖੜਨਗੇ। ਪਰ ਅਸੀਂ ਬੂਟਾ ਸਿੰਘ ਨੂੰ ਸਾਰੀ ਇੱਥੋਂ ਦੀ ਕਹਾਣੀ ਦੱਸ ਦਿੱਤੀ ਆ, ਤੁਹਾਡੇ ਨਾਲ ਬਹਿ ਕੇ ਕਰਨਗੇ। ਤੇ ਇੱਕ ਤੁਹਾਡੇ ਅੱਗੇ ਬੇਨਤੀ ਆ, ਜਿਹੜੀ ਮੈਂ ਵਾਅਦਾ ਕਰ ਚੁੱਕਿਆ ਇਹਨਾਂ ਵੀਰਾਂ ਨਾਲ, ਤੇ ਇੱਕ ਅਗਲਾ ਮੇਲਾ ਅਸੀਂ ਕੱਤੇ ਦੇ ਮਹੀਨੇ ਦੇ ਵਿੱਚ ਕਰਵਾਉਣਾ, ਉਹਦੇ ਇਨਾਮ ਵੀ ਅਸੀਂ ਦੇਵਾਂਗੇ, ਉਹਦਾ ਲੰਗਰ ਪਾਣੀ ਦਾ ਖਰਚਾ ਵੀ ਅਸੀਂ ਕਰਾਂਗੇ। ਤੁਹਾਤੋਂ ਅਸੀਂ ਇੱਕੋ ਚੀਜ਼ ਲੈਣੀ ਆ ਕਿ ਸਰਕਾਰੀ ਸਰਟੀਫਿਕੇਟ ਉਸ ਗਰੀਬ ਪਰਿਵਾਰ ਨੂੰ ਦਿੱਤਾ ਜਾਵੇ ਜਿਹਦੀ ਬੱਕਰੀ ਜਿੱਤ ਕੇ ਜਾਵੇ, ਉਹਨੂੰ ਮਾਣ ਫਖਰ ਮਹਿਸੂਸ ਹੋਵੇ ਕਿ ਆ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਮੋਹਰ ਲੱਗੀ, ਉੱਪਰ ਫੋਟੋ ਲੱਗੀ, ਮੁੱਲਾਂਪੁਰ ਦੀ ਮੰਡੀ ਵਿੱਚੋਂ ਮੇਰੀ ਬੱਕਰੀ ਜਿੱਤ ਕੇ ਆਈ। ਇੱਕੋ ਹੀ ਚੀਜ਼ ਲੈਣੀ ਆ, ਕੇਵਲ ਖਾਲੀ ਸਰਟੀਫਿਕੇਟ, ਕੋਈ ਪੈਸਾ ਨਹੀਂ ਲੈਣਾ। ਹਾਂ, ਸਾਨੂੰ ਪਤਾ ਇੱਕੋ ਇੱਕ ਇਮਾਨਦਾਰ ਇਹ ਲੀਡਰ ਨੇ ਜਿਹੜੇ ਕਿ ਕਿਸੇ ਅਦਾਰੇ ਕੋਲੋਂ ਮੰਗ ਨਹੀਂ ਰੱਖਦੇ ਕਿ ਮੈਨੂੰ ਹਿੱਸਾ ਦਵੋ, ਮੇਰਾ ਬੰਦਾ ਹੁੰਦਾ। ਨਾ ਹੀ ਕਿਸੇ ਦੀ ਬਾਹਲੀ ਪੋਚਾ ਪਾਚੀ ਕਰਦੇ, ਕਿਸੇ ਨੂੰ ਕਹਿੰਦੇ ਵੀ ਨਹੀਂ ਕਿ ਸਾਨੂੰ ਵੋਟ ਪਾਓ। ਜੇ ਵਧੀਆ ਕੰਮ ਕੀਤੇ ਤਾਂ ਵੋਟਾਂ ਪੈ ਗਈਆਂ, ਗਾਂਹ ਨੂੰ ਵੀ ਪੈਣਗੀਆਂ ਜੇ ਵਧੀਆ ਕਰਨਗੇ। ਤੇ ਇਸ ਲਈ ਅਸੀਂ ਬੇਨਤੀ ਕਰਦੇ ਹਾਂ। ਤੇ ਆਓ ਹੁਣ ਮੈਂ ਦੋ ਮਿੰਟ ਲਈ ਕੰਗ ਸਾਹਿਬ ਨੂੰ ਬੋਲਣ ਦਾ ਮੌਕਾ ਦੇਵਾਂਗੇ, ਉਸ ਤੋਂ ਬਾਅਦ ਆਪਾਂ ਇਨਾਮਾਂ ਦੀ ਵੰਡ, ਜ਼ਿਆਦਾ ਸਮਾਂ ਨਹੀਂ ਲੈਣਾ। ਬਹੁਤ ਬਹੁਤ ਧੰਨਵਾਦ। ਸਾਰੇ ਜੈਕਾਰੇ ਦਾ ਜਵਾਬ ਦਿਓ ਜੀ, ਬੋਲੇ ਸੋ ਨਿਹਾਲ।
ਮੈਨੂੰ ਨਹੀਂ ਸੀ ਪਤਾ ਕਿ ਇੱਦਾਂ ਆਪਣੇ ਮੇਲੇ ਲੱਗਦੇ ਆ। ਮੈਂ ਤਾਂ ਸੋਚਦਾ ਸੀ ਕਿ ਸਿਰਫ ਗਾਈਆਂ ਮੱਝਾਂ ਦੇ ਹੀ ਮੇਲੇ ਲੱਗਦੇ ਆ, ਪਰ ਬਹੁਤ ਚੰਗਾ ਕੰਮ ਕਰ ਰਹੇ ਹੋ ਤੁਸੀਂ। ਉਹਦੇ ਨਾਲ ਕਿ ਜਿਹੜੇ ਵੀ ਸਾਰੇ ਇਸ ਧੰਦੇ 'ਚ ਹੈਗੇ ਆ, ਜਿਹੜੇ ਇਸ ਬਿਜ਼ਨਸ ਹੈਗੇ ਆ, ਉਹਨਾਂ ਨੂੰ ਇੱਕ ਮੌਕਾ ਮਿਲਦਾ ਹੈ ਆ ਕੇ ਆਪਣੇ ਪਸ਼ੂਆਂ ਨੂੰ ਦਿਖਾਉਣ ਦਾ। ਸੋ ਮੈਂ ਸਾਰੇ ਮੇਲੇ ਨੂੰ, ਮੇਲੇ ਵਾਲਿਆਂ ਨੂੰ ਤੇ ਆਰਗੇਨਾਈਜ਼ਰਸ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਮੰਡੀ ਦਾ ਨਾਮ ਦੇ ਦਿੱਤਾ ਇਹਨੂੰ, ਇਹਨਾਂ ਦੇ ਉੱਤੇ ਜਿਹੜੇ ਆਪਣੇ ਠੇਕੇਦਾਰ ਉਹਨਾਂ ਨੇ ਅੱਖ ਰੱਖ ਲਈ ਆ, ਮੈਲੀ ਅੱਖ। ਸਰਦਾਰ ਜੀ, ਤੁਹਾਡੀ ਸਰਕਾਰ ਦਾ ਨਾਮ ਬਦਨਾਮ ਹੁੰਦਾ, ਮੈਂ ਸਿੱਧੇ ਉਹਨਾਂ ਠੇਕੇਦਾਰਾਂ ਨੂੰ ਨੰਗੇ ਚਿੱਟੇ ਕਰਕੇ ਸਰਕਾਰ ਦੇ ਕੋਲੇ ਖੜਾਓ। ਹਾਂਜੀ, ਤੇ ਸਾਡੇ ਚੇਅਰਮੈਨ ਨੇ ਸਾਡੇ ਨਗਰ ਦੇ ਬਲੌਰ ਸਿੰਘ ਜੀ, ਆ ਜਿਹੜੀ ਜ਼ਮੀਨ ਆ ਬਲੌਰ ਸਿੰਘ ਜੀ ਨੇ ਮੈਨੂੰ ਥੋੜੇ ਜਿਹੇ ਪੈਸਿਆਂ ਦੇ ਮਾਮਲੇ ਦਿੱਤੀ ਸੀ ਵੀ ਗੱਡੀਆਂ ਕਢਾ ਲਿਆ ਕਰੋ। ਚਲੋ ਹੁਣ ਸਾਡੇ ਕੋਲ ਵਿਸਰ ਗਈ, ਅਸੀਂ ਕਿਸੇ ਹੋਰ ਪਾਸੇ ਪ੍ਰਬੰਧ ਕਰ ਲਾਂਗੇ। ਆ ਬਲੌਰ ਸਿੰਘ ਜੀ ਨੂੰ ਬੇਨਤੀ ਆ ਵੀ ਉਹ ਵੀ ਆਪਣੀ ਹਾਜ਼ਰੀ ਲਵਾਉਣ। ਬੱਕਰੀਆਂ ਵਾਲੇ ਨੇੜੇ ਲਿਓ ਬੱਕਰੀਆਂ ਗਿਆਰਾਂ ਦੀਆਂ ਗਿਆਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਦੇਣਾ ਨਾ ਉਹਨੂੰ ਕਹ ਜਿੱਥੇ ਸਬਜ਼ੀ ਮੰਡੀ ਲਾ ਦੇ, ਮੈਂ ਬੱਕਰੀ ਮੰਡੀ ਉੱਥੇ ਲਾਉਣੀ, ਤੇ ਤੇਰੇ ਤੇ ਹਿੰਮਤ ਆ ਤਾਂ ਆ ਕੇ ਰੋਕ ਲਾ।
ਬੋਲੇ ਸੋ ਨਿਹਾਲ।
ਇਹ ਸਾਡੀ ਪਰਸਨਲ ਜ਼ਮੀਨ ਆ, ਪਰਸਨਲ ਜ਼ਮੀਨ ਆ, ਪਰਸਨਲ ਮੰਡੀ ਆ।
ਲੋਕਾਂ ਦੇ ਸਹਿਯੋਗ ਨਾਲ ਚੱਲਦੀ ਆ, ਸਰਕਾਰ ਦਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ, ਨਾ ਸਰਕਾਰ ਦਾ ਇਹ 'ਚ ਠੇਕਾ। ਇਸ ਕਰਕੇ ਜਿਹੜਾ ਠੇਕੇਦਾਰ ਤੈਨੂੰ ਕਹੂਗਾ ਮੈਂ ਪਿੰਡ ਬੈਠਾ, ਬੱਸਣ ਸਾਹਿਬ ਜਿਹੜਾ ਠੇਕੇਦਾਰ ਨੂੰ ਦੱਸ ਦਿਓ, ਜੇ ਮੇਰੀ ਮਾਰਕੀਟ ਕਮੇਟੀ ਦਾ ਕੋਈ ਠੇਕੇਦਾਰ ਬੋਲਦਾ ਤਾਂ ਦੱਸ ਦਿਓ।
ਉਹ ਨਹੀਂ ਜੀ, ਜਿਹੜੇ ਡੰਗਰ ਪਸ਼ੂਆਂ ਮੰਡੀਆਂ ਵਾਲੇ,
ਡੰਗਰ ਪਸ਼ੂ ਮੰਡੀਆਂ ਉਹਨਾਂ ਨੂੰ ਕਹੇ ਜਿੱਦਣ ਆਏ ਤੂੰ ਮੈਨੂੰ ਮਿਲਾਇਓ, ਠੀਕ ਆ ਨਾ? ਮੈਂ ਇਹੀ ਕਹਿਣ ਲਈ ਉੱਠਿਆ। ਬਾਕੀ ਕੰਗ ਸਾਹਿਬ ਬੋਲਣ ਤੋਂ ਬਾਅਦ ਮੇਰਾ ਕੋਈ ਰਾਈਟ ਨਹੀਂ ਬਣਦਾ ਬੋਲਣ ਦਾ, ਪਰ ਫਿਰ ਵੀ ਆ ਮੈਨੂੰ ਗੱਲ ਦਾ ਦੁੱਖ ਲੱਗਿਆ ਕਿ ਮੇਰੇ ਹੀ ਨਗਰ ਦੇ ਵਿੱਚ ਇਹ ਪਰਸਨਲ ਜ਼ਮੀਨ ਆ ਜੀ ਇਹਨਾਂ ਦੀ, ਜਿਹਦੇ ਵਿੱਚ ਮੰਡੀ ਲਾਉਂਦੇ ਆ। ਨਹੀਂ ਇਹ ਤਿੰਨ ਕਿੱਲਿਆਂ ਦਾ ਢਾਈ ਤਿੰਨ ਲੱਖ ਰੁਪਇਆ ਮਾਮਲਾ ਵੀ ਆਉਂਦਾ ਵਾ, ਠੀਕ ਆ ਨਾ? ਉਹ ਵੀ ਖੱਟ ਸਕਦੇ ਨੇ, ਪਰ ਨਾ ਸ਼ੌਂਕ ਦਾ ਵਾ, ਬਹੁਤ ਮਿਹਨਤ ਆ ਸਾਡੇ ਨਗਰ ਦੀ। ਆਹ ਸਾਰੇ ਨਗਰ ਦੇ ਸਾਡੇ ਮੁੰਡੇ ਪੰਚਾਇਤ ਦੇ ਨਾਲ ਨੇ, ਜਿੰਨੇ ਪੰਚਾਇਤ ਵਾਲੇ ਆ।
ਪਰਿਵਾਰ ਆ ਸਾਡੇ ਤੇ ਲੱਗਿਆ ਜੀ, ਪੰਜ ਸੌ ਰੁਪਇਆ ਦਿਹਾੜੀ ਦਿੰਦੇ ਉਹਨਾਂ ਨੂੰ।
ਹਾਂ, ਮੈਂ ਤਾਂ ਖੁਦ ਬੱਕਰੀਆਂ ਲੈਣ ਲੱਗਿਆ ਜੀ ਅੱਜ।
ਦਸ ਹੀ ਮੁੰਡੇ ਆ ਪਿੰਡ ਦੇ। ਤੇ ਆਓ ਜੀ ਹੁਣ ਬੱਕਰੀ ਪਾਲਕ ਵੀਰ ਆ ਜਾਓ ਨੇੜੇ।